ਤਾਂ ਦੱਸਦੇ ਕਿ ਹਿੱਟ ਐਂਡ ਰਨ ਮਾਮਲੇ ਦੇ ਵਿੱਚ ਕਾਨੂੰਨ ਦੀਆਂ ਨਵੀਆਂ ਧਾਰਾਵਾਂ ਦੇ ਵਿਰੋਧ ਦੇ ਵਿੱਚ ਦੇਸ਼ ਭਰ ਦੇ ਵਿੱਚ ਟਰੱਕ ਡਰਾਈਵਰਾਂ ਨੇ ਵਾਹਨ ਚਲਾਉਣ ਤੋਂ ਮਨਾ ਕਰ ਦਿੱਤਾ ਹੈ, ਜਿਸ ਕਾਰਨ ਕਈ ਥਾਵਾਂ ਤੇ ਭਾਰੀ ਵਾਹਨ ਸੜਕਾਂ ਤੇ ਖੜੇ ਹੋਏ ਨੇ ਤੇ ਉੱਥੇ ਪੈਟਰੋਲ, ਡੀਜ਼ਲ, ਸਬਜ਼ੀਆਂ ਆਦਿ ਜ਼ਰੂਰੀ ਵਸਤਾਂ ਦੀ ਆਵਾਜਾਈ ਤੇ ਅਸਰ ਦੇਖਣ ਨੂੰ ਮਿਲ ਰਿਹਾ ਹੈ। ਦੱਸਦੇ ਕਿ ਮੱਧ ਪ੍ਰਦੇਸ਼, ਰਾਜਸਥਾਨ ਸਮੇਤ ਦਸ ਰਾਜਾਂ ਤੇ ਪੈਟਰੋਲ ਅਤੇ ਡੀਜ਼ਲ ਪੰਪ ਜਿਹੜੇ ਕਿ ਉਹ ਮੁੱਕੇ ਹੋਣ ਦੀ ਕਗਾਰ ਤੇ ਨੇ ਤੇ ਉੱਥੇ ਇੱਥੇ ਲੋਕਾਂ ਦੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਨਾਲ ਹੀ ਫਲਾਂ, ਸਬਜ਼ੀਆਂ, ਦੁੱਧ ਅਤੇ ਖੇਤੀਬਾੜੀ ਦੀ ਸਮਾਨ ਦੀ ਸਪਲਾਈ ਵੀ ਪ੍ਰਭਾਵਿਤ ਹੋ ਰਹੀ ਹੈ। ਦੱਸਦੇ ਕਿ ਕਈ ਥਾਵਾਂ ਤੇ ਪ੍ਰਸ਼ਾਸਨ ਸਪਲਾਈ ਬਹਾਲ ਕਰਨ ਦੇ ਲਈ ਟਰਾਂਸਪੋਰਟਰਾਂ ਦੇ ਨਾਲ ਸੰਪਰਕ ਕਰ ਰਿਹਾ ਹੈ ਤੇ ਉੱਥੇ ਆਲ ਇੰਡੀਆ ਟਰਾਂਸਪੋਰਟ ਕਾਂਗਰਸ ਦੇ ਪ੍ਰਧਾਨ ਅੰਮ੍ਰਿਤ ਲਾਲ ਮਦਾਨ ਨੇ ਕਿਹਾ ਹੈ ਕਿ ਟਰਾਂਸਪੋਰਟਰਾਂ ਨੇ ਅਜੇ ਤੱਕ ਹੜਤਾਲ ਦਾ ਐਲਾਨ ਨਹੀਂ ਕੀਤਾ ਹੈ। ਮੰਗਲਵਾਰ ਨੂੰ ਦਿੱਲੀ ਦੇ ਵਿੱਚ ਹੋਣ ਵਾਲੀ ਬੈਠਕ ਦੇ ਵਿੱਚ ਇਸ ਬਾਰੇ ਫੈਸਲਾ ਲਿਆ ਜਾਵੇਗਾ। ਤੇ ਹੁਣ ਡਰਾਈਵਰ ਜਿਹੜੇ ਕਿ ਉਹ ਖੁਦ ਹੀ ਗੱਡੀਆਂ ਛੱਡ ਕੇ ਹੇਠਾਂ ਉਤਰ ਰਹੇ ਨੇ ਤੇ ਦੂਸਰਿਆਂ ਨੂੰ ਵੀ ਗੱਡੀਆਂ ਨਹੀਂ ਚਲਾਉਂਦੇ ਰਹੇ।
ਆਪਣਾ ਨਾਮ ਜੀ?
ਜਿੰਮੀ ਜੀ।
ਓਕੇ, ਤੁਹਾਨੂੰ ਕੀ ਲੱਗਦਾ ਜੋ हड़ताल पे चलेंगे, क्या कितना फर्क पड़ेगा?
बहुत फर्क पड़ेगा।
आप भी तेल डलवाने आए हैं?
हाँ जी, हाँ जी।
तो फिर ज्यादा तेल डलवा के जाएंगे फिर तो?
वो तो इकट्ठे डलवाना पड़ेगा।
लगता है कि सर, ये लोग पिस रहे हैं सरकार के चक्कर में।
वो तो है ही है, लोग नुकसान तो होता ही है। हाँ, देखना चाहिए, करना चाहिए सब कुछ।
सरकार को देखना चाहिए इसको। ਆਪਣਾ ਕੀ ਨਾਮ ਭਾਈ?
ਹੰਸਰਾਜ।
ਹਾਂ, ਸਟ੍ਰਾਈਕ ਤੇ ਚਲੇ ਗਏ ਨੇ ਡਰਾਈਵਰ ਟਰੱਕਾਂ ਵਾਲੇ ਤੇ ਜਿਹੜਾ ਤੇਲ ਸਪਲਾਈ ਬੰਦ ਹੋਈ, ਕਿੰਨਾ ਕੁ ਜ਼ਿਆਦਾ ਫਰਕ ਪਏਗਾ?
ਬਹੁਤ ਫਰਕ ਪੈਣਾ ਹੈਗਾ।
ਅੱਛਾ, ਕਾਹਦਾ ਕੰਮ ਕਰਦੇ ਹੋ ਤੁਸੀਂ?
मैं बिजली बोर्ड में हाँ।
तो रेगुलर काफी तेल लगता होएगा?
हाँ।
तो फिर आप तेल डलवाने आए ज्यादा कैसे?
हाँ, तेल अभी घर से आया मैं तो, शनिवार एतवार की छुट्टी थी ना, अभी तेल आया घर से।
हाँ। तो लगता है कि परेशानी होएगी अगर तेल सप्लाई होता तो काफी?
परेशानी तो होएगी।
ਹਿੱਟ ਐਂਡ ਰਨ ਦੀ ਜਿਹੜੀ ਪਾਲਿਸੀ ਹੈ, ਉਹਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ। ਅਗਰ ਅਕਸਰ ਪਹਿਲਾਂ ਦੇਖਣ ਨੂੰ ਮਿਲਦਾ ਸੀਗਾ ਕਿ ਅਗਰ ਕੋਈ ਐਕਸੀਡੈਂਟ ਹੋ ਜਾਂਦਾ ਸੀਗਾ ਤੇ ਕੋਰਟ ਦੇ ਵਿੱਚ ਕੇਸ ਜਾਂਦਾ ਸੀ, ਮਗਰ ਉਹਨੂੰ ਜਿਹੜਾ ਹੈ ਕਾਫੀ ਲੰਬੇ ਸਮੇਂ ਤੱਕ ਜਿਹੜਾ ਹੈ ਇੰਤਜ਼ਾਰ ਕਰਨਾ ਪੈਂਦਾ ਸੀਗਾ ਇਨਸਾਫ ਵਾਸਤੇ। ਹੁਣ ਜਿਹੜਾ ਹੈ ਉਹਦੇ ਵਿੱਚ ਜਿਹੜਾ ਹੈ ਕਾਨੂੰਨ ਦੇ ਵਿੱਚ ਜਿਹੜਾ ਹੈ ਸੋਧ ਕੀਤਾ ਗਿਆ ਹੈ ਤੇ ਸਾਫ਼ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਹੁਣ ਅਗਰ ਕੋਈ ਹਿੱਟ ਐਂਡ ਰਨ ਕਰਦਾ ਹੈ ਤੇ ਬਿਲਕੁਲ ਉਸ ਤੇ ਜਿਹੜਾ ਹੈ ਜੁਰਮਾਨਾ ਜਿਹੜਾ ਹੈ ਰੱਖਿਆ ਗਿਆ ਹੈ। ਸੱਤ ਲੱਖ ਰੁਪਏ ਜੁਰਮਾਨਾ ਜਿਹੜਾ ਹੈ ਦਿੱਤਾ ਜਾ ਦੇਣਾ ਹੋਊਗਾ, ਨਾਲੇ ਦਸ ਸਾਲ ਦੀ ਜਿਹੜੀ ਹੈ ਸਜ਼ਾ ਰੱਖੀ ਗਈ ਹੈ। ਇਹ ਅ, ਉਹਦੇ ਵਾਸਤੇ ਜਿਹੜਾ ਹੈ ਜਦੋਂ ਇੱਕ ਜਿਹੜਾ ਕਾਨੂੰਨ ਜਿਹੜਾ ਹੈ ਇਹਦੇ ਵਿੱਚ ਅਮੈਂਡਮੈਂਟ ਕੀਤੀ ਗਈ ਹੈ, ਇਹਨੂੰ ਲੈ ਕੇ ਟਰੱਕ ਯੂਨੀਅਨ ਵਾਲਿਆਂ ਦੇ ਵੀ ਜਿਹੜਾ ਹੈ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਵੱਲੋਂ ਸਟ੍ਰਾਈਕ ਕਰ ਦਿੱਤੀ ਗਈ ਹੈ। ਖਾਸ ਕਰ ਪੈਟਰੋਲ ਪੰਪਾਂ ਤੇ ਹੁਣ ਲੰਬੀ ਲੰਬੀ ਜਿਹੜੀ ਹੈ ਕਤਾਰਾਂ ਜਿਹੜੀਆਂ ਨੇ ਲੋਕ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਕਿਉਂਕਿ ਤਿੰਨ ਦਿਨ ਦੀ ਕਾਲ ਬੁਲਾਈ ਗਈ ਸੀਗੀ, ਤਿੰਨ ਦਿਨ ਵਾਸਤੇ ਜਿਹੜੀ ਹੈ ਹੜਤਾਲ ਸੀਗੀ, ਅੱਜ ਦੂਸਰਾ ਦਿਨ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਸਮੇਂ ਅਸੀਂ ਮੋਹਾਲੀ ਦੇ ਫੇਸ ਨੌਂ ਸਥਿਤ ਜਿਹੜਾ ਮੌਜੂਦ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੈਟਰੋਲ ਪੰਪ ਦੇ ਬਾਹਰ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਹੈ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਇਹ ਦ੍ਰਿਸ਼ ਜਿਹੜਾ ਹੈ ਸਵੇਰ ਤੋਂ ਹੀ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਤੇ ਬਿਲਕੁਲ ਅ, ਅਗਰ ਗੱਲ ਕੀਤੀ ਜਾਵੇ ਟਰੱਕ ਯੂਨੀਅਨ ਵਾਲਿਆਂ ਦੀ ਤੇ ਟਰੱਕ ਯੂਨੀਅਨ ਵੱਲ- ਅ, ਵੱਲੋਂ ਜਿਹੜਾ ਹੈ ਅ, ਬਿਲਕੁਲ ਜਿਹੜਾ ਹੜਤਾਲ ਕੀਤੀ ਗਈ ਹੈ, ਉਸ ਤੋਂ ਬਾਅਦ ਜਿਹੜਾ ਹੈ ਪੈਟਰੋਲ ਦੀ ਜਿਹੜੀ ਹੈ ਕਿੱਲਤ ਜਿਹੜੀ ਹੈ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਆ ਰਹੀ, ਕਿਉਂਕਿ ਸਪਲਾਈ ਬੰਦ ਹੋ ਗਈ ਹੈ। ਤੇ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਹਰ ਜਗ੍ਹਾ ਦੀਆਂ ਇਸ ਤਰ੍ਹਾਂ ਹੀ ਦੇਖਣ ਨੂੰ ਮਿਲ ਰਹੀਆਂ, ਚਾਹੇ ਮੋਹਾਲੀ ਦੇ ਫੇਸ ਨੌ ਦੀ ਗੱਲ ਕੀਤੀ ਜਾਵੇ, ਚਾਹੇ ਦਸ ਦੀ ਗੱਲ ਕੀਤੀ ਜਾਵੇ, ਚਾਹੇ ਗਿਆਰਾਂ ਦੀ ਗੱਲ ਕੀਤੀ ਜਾਵੇ, ਸੱਤ ਦੇ ਵਿੱਚ ਵੀ ਜਿਸ ਤਰ੍ਹਾਂ ਪੈਟਰੋਲ ਪੰਪ ਹੈ, ਜਗ੍ਹਾ ਜਗ੍ਹਾ ਤੋਂ ਇਸ ਤਰ੍ਹਾਂ ਦੇ ਹੀ ਦ੍ਰਿਸ਼ ਜਿਹੜੇ ਨੇ ਸਾਹਮਣੇ ਆ ਰਹੇ ਨੇ। ਤੇ ਬਿਲਕੁਲ ਜਿਸ ਤਰ੍ਹਾਂ ਹੜਤਾਲ ਚੱਲ ਰਹੀ ਹੈ ਉਹਨੂੰ ਲੈ ਕੇ ਜਿਹੜੀ ਹੈ ਹਾਲਾਂਕਿ ਇਹ ਜਿਹੜੀ ਦਿੱਕਤਾਂ ਹੈ ਲੋਕਾਂ ਨੂੰ ਇਹਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਸ ਤਰ੍ਹਾਂ ਇੱਕ ਸ਼ੋਧ ਜਿਸ ਤਰ੍ਹਾਂ ਹੈ ਅਮੈਂਡਮੈਂਟ ਜਿਹੜੀ ਕੀਤੀ ਗਈ ਹੈ ਹਿੱਟ ਐਂਡ ਰਨ ਪਾਲਿਸੀ ਦੇ ਵਿੱਚ, ਕਿਉਂਕਿ ਅਕਸਰ ਪਹਿਲਾਂ ਦੇਖਣ ਨੂੰ ਮਿਲਦਾ ਸੀਗਾ ਕਿ ਅਗਰ ਕੋਈ ਐਕਸੀਡੈਂਟ ਹੋ ਜਾਂਦਾ ਹੈ ਤੇ ਬਿਲਕੁਲ ਕਾਫੀ ਲੋਕਾਂ ਨੂੰ ਜਿਹੜਾ ਹੈ ਇਨਸਾਫ ਵਾਸਤੇ ਜਿਹੜਾ ਹੈ ਕਿ ਇਨਸਾਫ ਨਹੀਂ ਮਿਲਦਾ ਸੀਗਾ ਤੇ ਕਾਫੀ ਕਾਫੀ ਸਮੇਂ ਜਿਹੜਾ ਹੈ ਕੋਰਟ ਦੇ ਵੀ ਜਿਹੜੇ ਨੇ ਚੱਕਰ ਕੱਟਣੇ ਪੈਂਦੇ ਸੀ। ਮਗਰ ਹੁਣ ਜਿਹੜੀ ਨਵੀਂ ਪਾਲਿਸੀ ਜਿਸ ਤਰ੍ਹਾਂ ਆਈ ਹੈ, ਪਾਲਿਸੀ ਦੇ ਵਿੱਚ ਅਮੈਂਡਮੈਂਟ ਹੋਈ ਹੈ ਤੇ ਕਿਤੇ ਨਾ ਕਿਤੇ ਰਾਹਤ ਦੀ ਖਬਰ ਵੀ ਹੈ ਆਮ ਲੋਕਾਂ ਵਾਸਤੇ। ਸੱਤ ਲੱਖ ਰੁਪਏ ਦੀ ਜਿਸ ਤਰ੍ਹਾਂ ਰਾਸ਼ੀ ਜਿਹੜੀ ਹੈ ਜਿਹਦੇ ਨਾਲ ਐਕਸੀਡੈਂਟ ਹੋਏਗਾ ਉਹਨੂੰ ਜਿਹੜੀ ਹੈ ਦੇਣੀ ਪਏਗੀ, ਜਿਹੜਾ ਡਰਾਈਵਰ ਹੈ ਉਹਦੇ ਵਿੱਚ ਦਸ ਸਾਲ ਦੀ ਜਿਹੜੀ ਹੈ ਸਜ਼ਾ ਉਹ ਰੱਖੀ ਗਈ ਹੈ। ਪਹਿਲਾਂ ਅਕਸਰ ਕੀ ਹੁੰਦਾ ਸੀਗਾ ਕਿ ਅਗਰ ਕੋਈ ਐਕਸੀਡੈਂਟ ਬੰਦਾ ਕਰਦਾ ਹੈ ਤੇ ਥਾਣੇ ਦੇ ਵਿੱਚ ਹੀ ਜਿਹੜੀ ਹੈ ਜ਼ਮਾਨਤ ਹੋ ਜਾਂਦੀ ਸੀ, ਮਗਰ ਹੁਣ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਆਮ ਲੋਕਾਂ ਵਾਸਤੇ ਜਿਹੜੀ ਹੈ ਰਾਹਤ ਦੀ ਜਿਹੜੀ ਹੈ ਖਬਰ ਬਿਲਕੁਲ ਸਾਹਮਣੇ ਆ ਰਹੀ ਹੈ ਕਿ ਅਗਰ ਹੁਣ ਅਗਰ ਕੋਈ ਐਕਸੀਡੈਂਟ ਹੁੰਦਾ ਤੇ ਘੱਟੋ ਘੱਟ ਸੱਤ ਲੱਖ ਰੁਪਏ ਜਿਹੜਾ ਹੈ ਜੁਰਮਾਨਾ ਉਸ ਵਿਅਕਤੀ ਨੂੰ ਹੋਵੇਗਾ ਜਿਹਨੇ ਐਕਸੀਡੈਂਟ ਕੀਤਾ ਹੈ। ਜਿਸ ਪਰਿਵਾਰ ਦਾ ਕੋਈ ਜੀ ਜਾਂਦਾ ਜਾਂ ਕਿਸੇ ਦਾ ਐਕਸੀਡੈਂਟ ਹੁੰਦਾ ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਦਿਨ ਜਿਹੜਾ ਹੈ ਪਰਿਵਾਰਿਕ ਮੈਂਬਰ ਜਿਹੜੇ ਨੇ ਸਫ਼ਰ ਕਰਦੇ ਹੈ, ਐਕਸੀਡੈਂਟ ਜਿਹਦਾ ਵੀ ਹੁੰਦਾ ਹੈ ਉਹਦੇ ਜਿਹੜੇ ਪਰਿਵਾਰਿਕ ਮੈਂਬਰ ਹੈ ਉਹ ਵੀ ਸਫ਼ਰ ਕਰਦੇ ਹੈ, ਤਾਂ ਕਿਤੇ ਨਾ ਕਿਤੇ ਰਾਹਤ ਵੀ ਹੈ। ਤੇ ਉੱਥੇ ਜਿਹੜੇ ਟਰੱਕ ਯੂਨੀਅਨ ਵੱਲੋਂ ਜਿਹੜੀ ਟਰਾਂਸਪੋਰਟ ਯੂਨੀਅਨ ਜਿਹੜੀਆਂ ਨੇ ਉਹਨਾਂ ਵੱਲੋਂ ਜਿਹੜੀ ਹੈ ਕਿਤੇ ਨਾ ਕਿਤੇ ਅੱਜ ਹੜਤਾਲ ਕੀਤੀ ਗਈ ਹੈ ਤੇ ਤਿੰਨ ਦਿਨ ਦੀ ਜਿਹੜੀ ਇਹ ਕਾਲ ਸੀਗੀ, ਅੱਜ ਦੂਸਰਾ ਦਿਨ ਹੈ ਤੇ ਕੱਲ ਜਿਹੜਾ ਹੈ ਤੀਸਰਾ ਦਿਨ ਹੈ। ਹਾਲਾਂਕਿ ਪੈਟਰੋਲ ਦੀ ਗੱਲ ਕੀਤੀ ਜਾਵੇ ਤੇ ਪੈਟਰੋਲ ਦੀ ਜਿਹੜੀ ਸਪਲਾਈ ਹੈ ਉਹ ਕਿਤੇ ਨਾ ਕਿਤੇ ਪ੍ਰਭਾਵਿਤ ਹੋਈ ਹੈ। ਮੋਹਾਲੀ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ ਰਿਪੋਰਟ।
ਤਾਂ ਇਸ ਖਬਰ ਬਾਬਤ ਮੇਰੇ ਨਾਲ ਮੇਰੇ ਸਹਿਯੋਗੀ ਹਰਵਿੰਦਰ ਜੁੜ ਗਏ ਨੇ। ਜੀ ਹਰਵਿੰਦਰ, ਹਿੱਟ ਐਂਡ ਰਨ ਮਾਮਲੇ ਦੇ ਵਿੱਚ ਦੇਸ਼ ਭਰ ਦੇ ਵਿੱਚ ਜਿਹੜਾ ਕਿ ਡਰਾਈਵਰਾਂ ਨੇ ਹੜਤਾਲ ਕੀਤੀ ਹੈ, ਤੇ ਕੀ ਕੋਈ ਜਾਣਕਾਰੀ ਇਸ ਬਾਬਤ?
ਇਹ ਹਿੱਟ ਐਂਡ ਰਨ ਕਾਨੂੰਨ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਇਹਦੇ ਵਿੱਚ ਤੁਹਾਨੂੰ ਦੱਸ ਦਈਏ ਅਸੀਂ ਕਿ ਇੱਕ ਸੌ ਚਾਰ ਧਾਰਾ ਲਗਾਈ ਗਈ ਹੈਗੀ ਆ ਔਰ ਸੱਤ ਸਾਲ ਦੀ ਜਿਹੜੀ ਸਜ਼ਾ ਉਹ ਦਿੱਤੀ ਜਾਵੇਗੀ ਅਗਰ ਕੋਈ ਡਰਾਈਵਰ ਗਲਤੀ ਕਰਦਾ ਹੈਗਾ।
ਜੀ ਜੀ
ਜਿਵੇਂ ਪਹਿਲਾਂ ਕੋਈ ਗਲਤੀ ਹੋ ਜਾਂਦੀ ਸੀ ਤਾਂ ਜਿਹੜਾ ਸਮਝੌਤਾ ਕਰ ਲੈਂਦੇ ਸੀਗੇ, ਬਾਹਰੋਂ ਬਾਹਰ ਸਮਝੌਤਾ ਹੋ ਜਾਂਦਾ ਸੀਗਾ, ਪਰ ਹੁਣ ਇਹ ਜਿਹੜਾ ਕਾਨੂੰਨ ਦੇ ਵਿੱਚ ਵਾਧਾ ਕੀਤਾ ਗਿਆ ਹੈਗਾ, ਇੱਕ ਸੌ ਚਾਰ ਧਾਰਾ ਲਗਾਈ ਗਈ ਹੈਗੀ ਆ।
ਜੀ
ਸੋ ਇਸ ਦੇ ਵਿੱਚ ਹੁਣ ਜਿਹੜਾ ਕਾਨੂੰਨ ਨੇ ਸੱਤ ਸਾਲ ਦੀ ਸਜ਼ਾ ਤੇ ਨਾਲ ਜੁਰਮਾਨਾ ਵੀ ਕਰ ਦਿੱਤਾ ਗਿਆ ਹੈਗਾ। ਸੋ ਇਸ ਦੇ ਬਾਵਜੂਦ ਜਿਹੜਾ ਹੁਣ ਹੜਤਾਲ ਕੀਤੀ ਗਈ ਹੈਗੀ ਆ, ਤਿੰਨ ਰੋਜ਼ਾ ਹੜਤਾਲ ਚੱਲ ਰਹੀ ਹੈਗੀ ਆ, ਅੱਜ ਦੂਜਾ ਦਿਨ ਹੈਗਾ।
ਜੀ
ਸੋ ਕਿਤੇ ਨਾ ਕਿਤੇ ਹੁਣ ਜਿਹੜੀ ਹੜਤਾਲ ਚੱਲ ਰਹੀ ਹੈਗਾ, ਇਸ ਦੇ ਵਿੱਚ ਸਬਜ਼ੀਆਂ ਵੀ ਮਹਿੰਗੀਆਂ ਹੋ ਚੁੱਕੀਆਂ ਨੇ, ਕਿਉਂਕਿ ਪੈਟਰੋਲ ਦੀ ਜਿਹੜੀ ਆਮਦਨ ਦੇਖੀ ਜਾਏ ਤਾਂ ਪੈਟਰੋਲ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਲੋਕ ਪੈਟਰੋਲ ਨੂੰ ਲੈ ਕੇ ਬੜੇ ਉਤਸ਼ਾਹਿਤ ਹੋਏ ਪਏ ਨੇ, ਕਿਉਂਕਿ ਪੈਟਰੋਲ ਮਿਲ ਨਹੀਂ ਰਿਹਾ ਹੈਗਾ। ਸੋ ਲੋਕਾਂ ਨੇ ਲਾਈਨਾਂ ਲਗਾਈਆਂ ਹੋਈਆਂ ਨੇ, ਧੱਕਾ ਪੈ ਰਿਹਾ ਹੈਗਾ।
ਜੀ
ਸੋ ਜਿਹੜੀ ਲੋਕ ਕਿਤੇ ਨਾ ਕਿਤੇ ਪਰੇਸ਼ਾਨੀ ਦੇ ਵਿੱਚ ਵੀ ਨੇ। ਜਿਹੜੀ ਹੜਤਾਲ ਚੱਲ ਰਹੀ ਹੈਗੀ, ਇਸ ਦਾ ਅਸਰ ਹੈ ਜਿਹੜਾ ਆਮ ਲੋਕਾਂ ਤੇ ਵੀ ਪੈ ਰਿਹਾ ਹੈਗਾ।
ਜੀ
ਜੀ ਕਰ।
ਜੀ ਜੀ ਰਵਿੰਦਰ, ਫਲਾਂ, ਸਬਜ਼ੀਆਂ, ਦੁੱਧ ਅਤੇ ਜਿਹੜੀ ਖੇਤੀਬਾੜੀ ਦੇ ਸਮਾਨ ਦੀ ਵੀ ਨਾਲ ਵੀ ਜਿਹੜੀ ਕਿ ਸਪਲਾਈ ਕਾਫੀ ਪ੍ਰਭਾਵਿਤ ਹੋ ਰਹੀ ਹੈ, ਤੇ ਕੀ ਕਹਿਣਾ ਚਾਹੋਗੇ? ਸੋ ਤਮਾਮ ਜਾਣਕਾਰੀ ਲਈ ਰਵਿੰਦਰ ਤੁਹਾਡਾ ਬਹੁਤ ਬਹੁਤ ਧੰਨਵਾਦ।